ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਨੰਗਲ ਡੈਮ ਖੜ੍ਹੇ ਹਾਂ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਲਹਿਰਾ ਗਾਗਾ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉਹ ਜਿੱਥੋਂ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਨੇ, ਉੱਥੋਂ ਤੋਂ ਸੰਗਤ ਪਹੁੰਚੀ ਹੋਈ ਹੈ।
ਸਾਰੀ ਪੰਚਾਇਤ
ਬੱਲਰਾ ਪਿੰਡ ਤੋਂ ਪੰਚਾਇਤ ਪਹੁੰਚੀ ਹੋਈ ਹੈ। ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਇੱਥੇ ਮਸਲਾ ਹੈਗਾ ਪਾਣੀਆਂ ਦਾ। ਪਾਣੀਆਂ ਦਾ ਇੱਕ ਅਜਿਹਾ ਮਸਲਾ ਜੋ ਪਿਛਲੀਆਂ ਸਰਕਾਰਾਂ ਵੱਲੋਂ ਲਟਕਾਇਆ ਗਿਆ, ਮੌਜੂਦਾ ਸਰਕਾਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ, ਉਹਨਾਂ ਵੱਲੋਂ ਇਸ ਮੁੱਦੇ ਦੇ ਉੱਤੇ ਬੜੀ ਹੀ ਦ੍ਰਿੜਤਾ ਦੇ ਨਾਲ ਸਟੈਂਡ ਲਿਆ ਗਿਆ ਕਿ ਇਸ ਮੁੱਦੇ ਨੂੰ ਅਸੀਂ ਜਿਹੜੀਆਂ ਸਾਡੀਆਂ ਨਸਲਾਂ ਨੇ, ਆਉਣ ਵਾਲੇ ਫਸਲਾਂ ਵਾਸਤੇ ਜਿਹੜਾ ਪਾਣੀ ਹੈ, ਪਾਣੀ ਨੂੰ ਬਚਾਉਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਆਪਾਂ ਡੂੰਘਾ ਜਾ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਪਾਣੀ ਦਾ ਬਹੁਤ ਵੱਡਾ ਸੰਕਟ ਹੈ। ਸਾਡੇ ਦਰਮਿਆਨ ਹੋਰ ਵੀ ਜ਼ਿਲ੍ਹਾ ਸੰਗਰੂਰ ਤੋਂ ਸਾਡੇ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਈ ਹੈ, ਜਿਹਦੇ ਵਿੱਚ ਸਾਡੇ ਐਮਐਲਏ ਸਾਹਿਬ ਮਲੇਰਕੋਟਲਾ ਮੁਹੰਮਦ ਜਾਮਿਲ ਔਰ ਰਹਿਮਾਨ ਜੀ ਪਹੁੰਚੇ ਹੋਏ ਨੇ, ਸਾਡੇ ਗੁਰਵਿੰਦਰ ਮਿੱਤਲ ਜੀ ਪਹੁੰਚੇ ਹੋਏ ਹੈ, ਜੋ ਕਿ ਸਾਡੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਦੇ, ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਇੱਧਰ ਹਰਵਿੰਦਰ ਸਿੰਘ ਜੀ ਤਾਹੇ, ਜ਼ਿਲ੍ਹਾ ਰੋਪੜ ਆਮ ਆਦਮੀ ਪਾਰਟੀ, ਤੇ ਸਾਡੇ ਮਹਿੰਦਰ ਸਿੰਘ ਜੀ ਸਿੱਧੂ ਖਾਸ ਤੌਰ ਤੇ ਸਾਡੇ ਅਜੀਜ਼ ਨੇ, ਜਿਨ੍ਹਾਂ ਦੇ ਨਾਲ ਸਾਡੇ ਬਹੁਤ ਹੀ ਪਰਿਵਾਰਕ ਸੰਬੰਧ ਨੇ, ਜ਼ਿਲ੍ਹਾ ਸੰਗਰੂਰ ਤੋਂ ਸ਼ੇਰੋ ਪਿੰਡ ਹੈ ਇਹਨਾਂ ਦਾ, ਜੋ ਕਿ ਲੋਕ ਸਭਾ ਇੰਚਾਰਜ ਵੀ ਨੇ ਜ਼ਿਲ੍ਹਾ ਸੰਗਰੂਰ ਤੋਂ। ਇਸ ਕਰਕੇ ਅਸੀਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਜੋ ਕਿ ਸਾਡੇ ਪਿੰਡਾਂ ਦੇ ਵਿੱਚ ਕਿਸਾਨ ਭਰਾ ਨੇ, ਇਹ ਕਿਸੇ ਪਾਰਟੀ ਦਾ ਮੁੱਦਾ ਨਹੀਂ, ਇਹ ਸਾਡੇ ਪੰਜਾਬ ਦਾ ਮੁੱਦਾ, ਸਾਡੇ ਪਾਣੀਆਂ ਦਾ ਮੁੱਦਾ, ਹਰ ਇੱਕ ਕਿਸੇ ਜਾਤ ਪਾਤ ਦਾ ਮੁੱਦਾ ਨਹੀਂ। ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਭਾਖੜਾ ਨੰਗਲ ਡੈਮ ਤੇ ਪਹੁੰਚਣਾ ਚਾਹੀਦਾ ਹੈ ਤੇ ਆਪਣੀ ਉੱਥੇ ਹਾਜ਼ਰੀ ਭਰਨੀ ਚਾਹੀਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਸੰਗਤ ਇੱਥੇ ਰਾਤ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਹਾਜ਼ਰੀ ਲਵਾ ਰਹੀ ਹੈ, ਕਿਉਂਕਿ BBMB ਦੇ ਵਿੱਚੋਂ ਧੱਕੇ ਦੇ ਨਾਲ ਜ਼ਬਰਦਸਤੀ ਸਾਡੇ ਮੁਲਾਜ਼ਮਾਂ ਨੂੰ ਹਟਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੋਂ ਪਾਣੀ ਸਾਤੋਂ ਲੁੱਟ ਕੇ ਲਿਜਾਣਾ ਚਾਹੁੰਦੀ ਹੈ। ਇਸ ਕਰਕੇ ਇੱਥੇ ਪਹਿਰਾ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।